ਅਮਰਸਰ ਕਮਿਸ਼ਨਡ ਤੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਕੱਲ 6 ਤਰੀਕ ਨੂੰ ਮੁਖਬਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 10 ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲਵੇ ਲਿੰਕ ਰੋਡ ਪੈਂਦਾ ਵਾ ਉੱਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ 10 ਵਜੇ ਇੱਕ ਬਿਰਤ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਵਾ ਜਿਸ ਦੇ ਬਲੂ ਕਲ ਮਹਿਰੂਨ ਕਲਰ ਦੀ ਟੀ-ਸ਼ਰਟ ਬਲੂ ਕਲਰ ਦੀ ਲੋਰ ਤੇ ਖਟੇ ਰਣ ਦਾ ਪਰਨਾ ਪਿਆ ਹੋਇਆ ਸੀ ਉਸ ਲੇਡੀ ਕੋਲੋਂ ਜੋ ਉਸ ਦੇ ਹੱਥ ਵਿੱਚ ਪਰਸਾ ਉਸ ਨੂੰ ਸਨੇਚ ਕਰਕੇ ਭੱਜ ਜਾਂਦਾ ਦੋ ਜਿਸ ਤੋਂ ਬਾਅਦ ਸਾਡੇ ਐਸਐਚਓ ਸਿਵਰ ਲਿੰਗ ਉਹਨਾਂ ਵੱਲੋਂ ਤੁਰੰਤ ਪੈਨਸਨ 782 ਦੇ ਤਹਿਤ ਇੱਕ ਐਫਆਈਆਰ ਦਰਜ ਕੀਤੀ ਜਾਂਦੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮੁਕੱਦਮੇ ਦੀ ਤਫ਼ਤੀਸ਼ ਦੇ ਵਿੱਚ ਲੱਗ ਜਾਂਦੀ ਹੈ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ 24 ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕਦਮੇ ਵਿੱਚ ਲੁਰੇਂਦਾ ਦੋਸ਼ੀ ਸੀਗਾ ਜਿਸ ਦਾ ਨਾਮ ਅਮਰਿਤਪਾਲ ਸਿੰਘ ਪੁੱਤਰ ਸਰਦੀਪ ਸਿੰਘ ਜੋ ਕਿ ਸੁਲਤਾਨਪੁਰ ਮੈਂਡ ਰੋਡ ਦਾ ਰਹਿਣ ਵਾਲਾ ਵਾ ਉਸ ਨੂੰ 24 ਘੰਟੇ ਦੇ ਵਿੱਚ ਉਹ ਆਇਡੈਂਟੀਫਾਈ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨ ਵਿੱਚ ਵੀ ਕਾਮਯਾਬ ਹੋਏ ਨੇ ਹੁਣ ਤੱਕ ਜੋ ਤਫ਼ਤੀਸ਼ ਦੇ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ ਤੇ ਕਟੜਾ ਵਿਖੇ ਘੁੰਮਣ ਲਈ ਜਾ ਰਹੀ ਸੀ ਸੋ ਰੇਲਵੇ ਸਟੇਸ਼ਨ ਤੇ ਇਹ 14-15 ਜਣੇ ਸਨ ਕਿ ਜਦੋਂ ਇਹ ਲੇਡੀ ਇਕੱਲੀ ਚਾਹ ਦੀ ਦੁਕਾਨ ਤੇ ਬੈਠੀ ਹੁੰਦੀ ਆ ਤਾਂ ਐਸਟੀ ਦੀ ਵੀਡੀਓ ਵੀ ਸਾਡੇ ਸੀਐਸਟੀ ਵੀਡੀਓ ਵੀ ਸਾਹਮਣੇ ਆਈ ਆ ਇੱਕ ਨੌਜਵਾਨ ਘਟੇਰੰਗ ਦੇ ਪਰਨਾਪੰਨਿਆ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰਸਨੇਜ ਕਰਕੇ ਭੱਜ ਜਾਂਦਾ ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਰਿਕਵਰ ਕਰ ਚੁੱਕੇ ਆ ਇਸ ਤੋਂ ਇਲਾਵਾ ਇਹ ਜੋ ਉਸ ਦਾ ਬ੍ਰਾਊਨ ਕਲਰ ਦਾ ਬੈਗ ਸੀ ਜੋ ਕਿ ਸਾਡੇ ਸਾਹਮਣੇ ਰੱਖਿਆ ਹੋਇਆ ਇਹ ਰਿਕਵਰ ਕਰ ਚੁੱਕੇ ਆ ਬੈਗ ਦੇ ਵਿੱਚੋਂ ਚਾਰਜਰ ਸੀ ਆਈਫੋਨ ਦਾ ਕਵਰ ਕਵਰ ਹੋ ਚੁੱਕਾ ਇਸ ਤੋਂ ਲਗਭਗ ਬੈਗ ਵਿੱਚ 2500 ਰੁਪਇਆ ਸੀਗਾ ਉਹ ਪੈਸੀਵਰਕਲ ਹੋ ਚੁੱਕੇ ਇੱਥੇ ਇਹ ਦਸਨਯੋਗ ਹੈ ਕਿ ਜੋ ਦੋਸ਼ੀ ਦੇ ਕੋਲ ਮੋਟਰਸਾਈਕਲ ਸੀ ਜਿਸ ਦਾ ਅਸਲ ਨੰਬਰ PB02 EJ 5729 ਸੀ ਬਟ ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ 5729 ਦੀ ਜਗ੍ਹਾ 1455 ਨੰਬਰ ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ ਸੋ ਇਸ ਮੁਕਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ ਸੋ ਜੋ ਆਈਪੀਐਸਸੀ ਦੀ ਧਾਰਾ 473 ਦੇ ਤਹਿਤ ਇਸ ਵਿੱਚ ਵਾਧਾ ਜੁਰਮ ਕੀਤਾ ਗਿਆ ਵਾ ਸੋ ਹੁਣ ਤੱਕ ਇਹਦੇ ਖਿਲਾਫ 479ਬੀ 411 473 ਦੇ ਤਹਿਤ ਮਕਦਮਾ ਰਜਿਸਟਰ ਹੋਇਆ ਵਾ ਇਸ ਦਾ ਅਰਮਾਨ ਲੈ ਕੇ ਅਗਲੀ ਰਿਪੋਰਟ ਵਿੱਚ ਇਸ ਕੋਲ ਜਾਰੀ ਹੈ ਬਿਲਕੁਲ ਜੀ ਜੋ ਮੁਖਰਖਾਸ ਦੀ ਇਤਲਾਮ ਮਿਲੀ ਸੀ ਉਸ ਦੇ ਤਹਿਤ ਜੋ ਲੇਡੀ ਆ ਉਸ ਦਾ ਐਡਰੈਸ ਹੁਣ ਤੱਕ ਅਸੀਂ ਖੜਵਾ ਲਿਆ ਵਾ ਬਹੁਤ ਹੀ ਜਲਦੀ ਉਸ ਲੇਡੀ ਨਾਲ ਅਸੀਂ ਕੰਟੈਕਟ ਕਰਾਂਗੇ ਉਸ ਲੇਡੀ ਨੂੰ ਇਸ ਮਕਦਮੇ ਦੇ ਵਿੱਚ ਸ਼ਾਮਲ ਤੁਕੀਸ਼ ਕਰਕੇ ਉਸਦੇ ਬਿਆਨ ਵੀ ਲਿਖੇ ਜਾਣਗੇ ਤੇ ਨਾਲ ਦੀ ਨਾਲ ਉਸ ਨੂੰ ਗਾਈਡ ਕਰਕੇ ਕੋਰਟ ਦੇ ਰਾਹੀਂ ਉਸ ਦਾ ਪਰਸ ਜੋ ਉਸਦੇ ਪੈਸੇ ਨੇ ਤੇ ਕੀਮਤੀ ਚਾਰਜਰ ਉਹ ਉਸ ਨੂੰ ਵਾਪਸ ਦਿਵਾਇਆ ਜਾਊਗਾ